ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਮੇਰੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ। ਮੈਂ ਆਪ ਸਾਰੀਆਂ ਸੰਗਤਾਂ ਨੂੰ, ਜਿਹੜੀ ਵੀ ਇੰਟਰਨੈਸ਼ਨਲ, ਨੈਸ਼ਨਲ, ਪੂਰੇ ਵਰਲਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ। ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਭੈਣ ਜੀ ਕਹਿੰਦੀ ਆ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ, ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ। ਅੱਜ ਮੈਂ ਤੁਹਾਡੀ ਪਾਵਰ ਇਹ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ। ਉਹਦਾ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ, ਆਪਣੇ ਹੀ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ।
Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ। ਔਰ ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਭੈਣ ਪ੍ਰਬਲੀਨ ਕੌਰ ਦੇ ਬਾਰੇ। ਜਿਵੇਂ ਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀਆਂ ਬਹੁਤ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਔਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ, ਕੁਝ ਲੋਕਾਂ ਦੇ ਵੱਲੋਂ ਇਹਨਾਂ ਨੂੰ ਜੋ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਆ। ਔਰ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਵੇਂ A I ਦੇ ਵੱਲੋਂ ਅਸ਼ਲੀਲ ਵੀਡੀਓ ਬਣਾ ਕੇ ਇਹਨਾਂ ਦੀ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਨੇ, ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਇੱਕ ਇਹਨਾਂ ਦੀ ਗੱਲ ਕਰਕੇ ਤੁਸੀਂ ਸੁਣੀ ਹੋਏਗੀ ਸੋਸ਼ਲ ਮੀਡੀਆ ਦੇ ਉੱਤੇ ਕਿ ਇਹਨਾਂ ਨੇ ਆਪਣੇ ਚਲਦੇ ਸਤਸੰਗ ਦੇ ਵਿੱਚ, ਚਲਦੇ ਪ੍ਰਚਾਰ ਦੇ ਵਿੱਚ ਇੱਕ ਅਜਿਹੀ ਗੱਲ ਕਹੀ ਸੀ ਜਿਸ ਨੂੰ ਲੈ ਕੇ ਬਹੁਤ ਸਾਰੇ ਲੋਕ ਜੋ ਕਿ ਵੱਧ ਚੜ੍ਹਾ ਕੇ ਗੱਲਾਂ ਬਣਾ ਰਹੇ ਨੇ। ਮੈਂ ਦੱਸਣਾ ਚਾਹੁੰਦੀ ਹਾਂ ਕਿ ਗਲਤੀ ਕਿਸੇ ਵੀ ਮਨੁੱਖ ਕੋਲੋਂ ਹੋ ਸਕਦੀ ਹੈ, ਗਲਤੀ ਕਿਸੇ ਕੋਲ ਹੋ ਸਕਦੀ ਹੈ। ਇਹ ਨਹੀਂ ਕਿ ਅਸੀਂ ਉਸਦੀ ਇੱਕ ਗਲਤੀ ਲੈ ਕੇ ਬੈਠੇ ਰਹੀਏ, ਕਿਉਂਕਿ ਅਸੀਂ ਜਾਣਦੇ ਹਾਂ ਕਿ ਅਗਰ ਕਿਸੇ ਨੇ ਸੌ ਕੰਮ ਚੰਗੇ ਕੀਤੇ ਹੋਣ ਪਰ ਉਸ ਤੋਂ ਇੱਕ ਕੰਮ ਗਲਤ ਹੋ ਗਿਆ ਹੋਏ ਤੇ ਬਾਕੀ ਅਸੀਂ ਨੜਿਨਵੇਂ ਕੰਮ ਕਿਵੇਂ ਉਸਦੇ ਭੁਲਾ ਸਕਦੇ ਹਾਂ। ਤੁਸੀਂ ਜਾਣਦੇ ਹੋ ਭੈਣ ਪ੍ਰਬਲੀਨ ਕੌਰ ਨੂੰ ਕਿ ਕਿਵੇਂ ਜੋ ਕਿ ਰੱਬ ਦਾ ਨਾਂ ਲੈਂਦੇ ਨੇ, ਲੋਕਾਂ ਥਾਈਂ ਰੱਬ ਨੂੰ ਮਿਲਾਉਂਦੇ ਨੇ ਔਰ ਰੱਬ ਦੇ ਸਤਸੰਗ ਦੇ ਵਿੱਚ ਪ੍ਰਚਾਰ ਕਰਦੇ ਨੇ, ਪਰ ਅੱਜ ਇਹਨਾਂ ਨੂੰ ਜੋ ਕਿ ਇਹਨਾਂ ਦੀ ਅਸ਼ਲੀਲ ਵੀਡੀਓ ਦੇ ਰਾਹੀਂ ਕੁਝ ਲੋਕਾਂ ਦੇ ਵੱਲੋਂ ਜੋ ਕਿ ਬਦਨਾਮ ਕੀਤਾ ਜਾ ਰਿਹਾ, ਇਹਨਾਂ ਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵੀਡੀਓ ਦਾ ਬਣਾਉਣ ਦਾ ਇਹੀ ਮਕਸਦ ਹੈ ਕਿ ਇਸ ਭੈਣ ਨੂੰ ਜੋ ਕਿ ਇਨਸਾਫ ਦਿੱਤਾ ਜਾਏ। ਪ੍ਰਸ਼ਾਸਨ ਤੱਕ ਇਸ ਨੂੰ ਵੀਡੀਓ ਨੂੰ ਜ਼ਰੂਰ ਪਹੁੰਚਾਓ, ਸ਼ੇਅਰ ਜ਼ਰੂਰ ਕਰੋ ਕਿ ਇਸ ਭੈਣ ਨੂੰ ਇਨਸਾਫ ਮਿਲ ਸਕੇ, ਕਿਉਂਕਿ ਇਹ ਭੈਣ ਨੂੰ ਜੋ ਕਿ ਬਹੁਤ ਸੇ ਐਸੇ ਲੋਕ ਨੇ, ਸ਼ਰਾਰਤੀ ਅਨਸਰ ਨੇ ਜੋ ਕਿ ਇਹਨਾਂ ਨੂੰ ਡਗਾਉਣ ਦੀ, ਇਹਨਾਂ ਨੂੰ ਬਦਨਾਮ ਕਰਨ ਦੀ, ਇਹਨਾਂ ਨੂੰ ਨੀਚੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਇਹ ਭੈਣ ਜੋ ਕਿ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਪ੍ਰਚਾਰ ਵਿੱਚ ਵੱਧ ਚੁੱਕੇ ਨੇ, ਪ੍ਰਚਾਰ ਕਰਦੇ ਨੇ, ਲੋਕਾਂ ਨੂੰ, ਸੰਗਤ ਨੂੰ ਪਰਮੇਸ਼ਰ ਦੇ ਵਚਨਾਂ ਨੂੰ ਦੱਸਦੇ ਨੇ।
ਔਰ ਇਸੇ ਨੂੰ ਲੈ ਕੇ ਕਈ ਐਸੇ ਲੋਕ ਨੇ ਜੋ ਕਿ ਇਹਨਾਂ ਦੀ ਤਰੱਕੀ ਦੇ ਵੱਲ ਦੇਖ ਕੇ ਜੈਲਸੀ ਨੂੰ ਕਰਕੇ ਇਹਨਾਂ ਨੂੰ ਬਦਨਾਮ ਕਰ ਰਹੇ ਨੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਜੋ ਵੀ ਇਸ ਭੈਣ ਦੀਆਂ ਗੱਲਾਂ ਤੁਸੀਂ ਸੁਣੋਗੇ, ਅੱਗੇ ਜਾ ਕੇ ਤੁਸੀਂ ਦੇਖੋਗੇ ਕਿ ਕਿਵੇਂ ਇਹ ਭੈਣ ਆਪਣੀ ਬੇਇਨਸਾਫੀ ਦੇ ਲਈ, ਜੋ ਕਿ ਆਪਣੇ ਇਨਸਾਫ ਦੇ ਲਈ ਮੰਗ ਕਰ ਰਹੇ ਨੇ। ਔਰ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਆਪਣੇ ਕੀਰਤਨ ਨੂੰ ਵੀ ਜੋ ਕਿ ਛੱਡਣ ਜਾ ਰਹੇ ਨੇ। ਕੁਝ ਐਸੇ ਲੋਕਾਂ ਦੀ ਗੱਲਾਂ ਦੇ ਵਿੱਚ ਆ ਕੇ ਤੁਸੀਂ ਇਸ ਭੈਣ ਨੂੰ ਇਨਸਾਫ ਜ਼ਰੂਰ ਦਿਓ।
ਹਜੇ ਥੋੜੀ ਦੇਰ ਪਹਿਲਾਂ ਹੀ, ਹਜੇ ਰਾਤ ਦੇ ਦਸ ਵੱਜ ਰਹੇ ਨੇ, ਅੱਧੇ ਘੰਟੇ ਪਹਿਲਾਂ ਮੈਨੂੰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਭੇਜੀ ਗਈ ਹੈ, ਜਿਹਦਾ ਸਕਰੀਨਸ਼ਾਟ ਮੈਂ ਆਪ ਜੀ ਦੇ ਸਾਹਮਣੇ ਲਗਾਇਆ ਹੈ। ਮੈਂ ਇਹ ਨਹੀਂ ਸੋਚਿਆ ਸੀ ਕਿ ਟਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇੱਦਾਂ ਐਡਿਟ ਵੀਡੀਓ ਬਣਾ ਕੇ। ਮੈਂ ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ। ਮੈਂ ਫਟਾਫਟ ਆਪਣੇ ਬ੍ਰਦਰ ਨੂੰ ਫੋਨ ਲਾਇਆ। ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਇੱਦਾਂ ਇੱਦਾਂ ਲੋਕ ਮੇਰਾ ਚਿਹਰਾ ਯੂਜ਼ ਕਰਕੇ ਇੱਦਾਂ ਵੀਡੀਓ ਬਣਾ ਰਹੇ ਨੇ। ਬ੍ਰਦਰ ਨੇ ਅੱਗੋਂ ਮੈਨੂੰ ਕਿਹਾ ਕਿ ਪ੍ਰਬਲੀਨ, ਤੂੰ ਟੈਨਸ਼ਨ ਨਾ ਲੈ, ਮੈਨੂੰ ਪੰਜ ਮਿੰਟ ਦਾ ਸਮਾਂ ਦੇ, ਮੈਂ ਤੈਨੂੰ ਕਾਲ ਬੈਕ ਕਰਦਾ। ਪੰਜ ਮਿੰਟ ਬਾਅਦ ਹੀ ਬ੍ਰਦਰ ਨੇ ਮੈਨੂੰ ਇਹ ਏ ਆਈ ਦੀ ਇੱਕ ਹੋਰ ਇਹ ਮੈਨੂੰ ਭੇਜੀ, ਜੋ ਵੀ ਮੈਂ ਸਕਰੀਨ ਤੇ ਲਗਾਈ ਹੋਈ ਹੈ। ਸ਼ਰਮ ਦੀ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟਰੋਲ ਕਰਨ ਲਈ, ਠੀਕ ਆ, ਗਾਲਾਂ ਕੱਢੀਆਂ ਮੈਂ ਬਰਦਾਸ਼ਤ ਕਰ ਗਈ, ਮਾੜਾ ਬੋਲਿਆ ਮੈਂ ਬਰਦਾਸ਼ਤ ਕਰ ਗਈ, ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ ਮੈਂ ਸੋਚਿਆ ਨਹੀਂ ਸੀ। ਹੁਣ ਆਹ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ। ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆਹ ਮੇਰਾ ਚਿਹਰਾ ਨਹੀਂ ਹੈ ਜਾਂ ਆਹ ਜਿਹੜੀ ਵੀ ਆ ਏ ਆਈ ਦੇ ਥਰੂ ਬਣੀ ਆ ਜਾਂ ਜੋ ਵੀ ਆ, ਇਹ ਉਹਦਾ ਚਿਹਰਾ ਨਹੀਂ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ, ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਪਰ ਥੋੜੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ, ਭੈਣਾਂ ਨੇ। ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ, ਅੱਜ ਤੁਸੀਂ ਵੇਖਿਆ ਕਿ ਇਸ ਬੀਬੀ ਦੀ ਇੰਨੀ ਚਰਚਾ ਹੋ ਰਹੀ ਹੈ, ਇੰਨੀ ਕੰਟਰੋਵਰਸੀ ਇਹਦੇ ਤੇ ਚੱਲ ਰਹੀ ਹੈ, ਤੇ ਕਿਉਂ ਨਾ ਇਹਦੇ ਉੱਤੇ ਇੱਕ ਏ ਆਈ ਵੀਡੀਓ ਵੀ ਬਣਾ ਦਿੱਤੀ ਜਾਵੇ। ਸਾਨੂੰ ਪਤਾ ਸੀ ਕਿ ਅਸੀਂ ਜਿੰਨਾ ਇੱਕ ਨੰਬਰ ਦੇ ਕਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆ ਹੈ। ਮੈਂ ਕਹਿਣਾ ਨਹੀਂ ਸੀ ਚਾਹੁੰਦੀ, ਪਰ ਮੈਂ ਅੱਜ ਕਹਿੰਦੀ ਹਾਂ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ, ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ। ਅੱਜ ਮੈਂ ਤੁਹਾਡੀ ਪਾਵਰ ਇਹ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ।
ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ੍ਹ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ। ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਲਓ। ਅੱਜ ਮੇਰਾ ਪਰਿਵਾਰ ਆਹ ਵੀਡੀਓ ਵੇਖ ਕੇ ਬਹੁਤ ਦਿਲੋਂ ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਹਾਂ, ਪਰ ਕੋਈ ਗੱਲ ਨਹੀਂ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ ਏ ਆਈ ਵੀਡੀਓ ਦੇ ਥਰੂ ਅਗਰ ਤੁਸੀਂ ਕਿਸਿੰਗ ਕਰਦੇ ਹੋਏ ਵੀ ਦਿਖਾ ਦਵੋ, ਮੈਨੂੰ ਹੈਰਾਨੀ ਨਹੀਂ ਹੋਏਗੀ, ਬਿਲਕੁਲ ਹੈਰਾਨੀ ਨਹੀਂ ਹੋਏਗੀ। ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇੱਦਾਂ ਦੀਆਂ ਹੋਰ ਵੀ ਦਸ ਕੁੜੀਆਂ ਬਣਾਈਆਂ ਜਾ ਸਕਦੀਆਂ ਨੇ, ਅਗਰ ਏ ਆਈ ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ ਤੇ ਹੋਰ ਵੀ ਕਿਸੇ ਦਾ, ਮੈਂ ਨਹੀਂ ਚਾਹੁੰਦੀ। ਪਲੀਜ਼ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ, ਕਿਸੇ ਹੋਰ ਧੀ ਭੈਣ ਦੇ ਨਾਲ ਇੱਦਾਂ ਦੀ ਹਰਕਤ ਨਾ ਕਰਿਓ। ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ। ਬਾਕੀ ਹਾਂ, ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ, ਆਪਣੇ ਹੀ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ। ਬਾਕੀ ਸੰਗਤ ਜੀ, ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ, ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੇਰੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ। ਮੈਂ ਆਪ ਸਾਰੀਆਂ ਸੰਗਤਾਂ ਨੂੰ, ਜਿਹੜੀ ਵੀ ਇੰਟਰਨੈਸ਼ਨਲ, ਨੈਸ਼ਨਲ, ਪੂਰੇ ਵਰਲਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ। ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਭੈਣ ਜੀ ਤੁਸੀਂ ਹਿੰਮਤ ਨਹੀਂ ਹਾਰਨੀ, ਤੁਸੀਂ ਸਟਰੋਂਗ ਰਹੋ। ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ। ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦੇਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ। ਤੁਸੀਂ ਜਿੰਨਾ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸੱਦ ਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ। ਤੇ ਹੱਥ ਜੋੜਦੀ ਹਾਂ ਕਿ ਕਿਸੇ ਦੀ ਵੀ ਧੀ ਭੈਣ ਦੇ ਨਾਲ ਇੱਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ। ਇਸ ਵੀਡੀਓ ਦੇ ਅਖੀਰ 'ਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ।
ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਜੇ ਹੁਣ ਤੁਸੀਂ ਇਹ A I video ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਤੁਹਾਡੇ ਦਿਲ ਦੀ ਖੁਆਇਸ਼ ਸੀ, ਪੂਰੀ ਹੋ ਗਈ। ਹੁਣ ਇਸ ਗੱਲ ਤੇ ਤੁਸੀਂ ਜੈਕਾਰਾ ਲਗਾਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀਡੀਓ ਨੂੰ ਸੁਣਿਆ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਵੀ ਕਰੋ, ਬੈਲ ਆਈਕਨ ਨੂੰ ਦਬਾਓ ਕਿ ਜੋ ਵੀ ਵੀਡੀਓ ਅਸੀਂ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ।